ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਬਾਈ ਜੀ ਦੋ ਟਰਾਲੀਆਂ ਲੈ ਕੇ ਆਏ ਆ ਸੇਲ ਲਈ, ਬਾਰਾਂ ਫੁੱਟੀਆਂ ਟਰਾਲੀਆਂ ਨੇਗੀਆਂ। ਇੱਕ ਟਰਾਲੀ ਸਿੰਗਲ ਟਾਇਰੀ ਹੈ, ਇੱਕ ਟਰਾਲੀ ਡਬਲ ਟਾਇਰੀ ਹੈ। ਕਿੱਥੇ ਖੜੀਆਂ ਨੇ, ਕੀ ਰੇਟ ਹੈ ਇਹਨਾਂ ਦੋਵਾਂ ਟਰਾਲੀਆਂ ਦਾ, ਆਪਾਂ ਫੋਨ ਨੰਬਰ ਵੀ ਤੁਹਾਨੂੰ ਦੱਸਾਂਗੇ ਅੱਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, Facebook ਵਾਲੇ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰਾਲੀਆਂ ਬਾਰੇ। ਇਹ ਜੋ ਟਰਾਲੀ ਤੁਸੀਂ ਦੇਖ ਰਹੇ ਹੋ, ਬਾਰਾਂ ਫੁੱਟ ਲੰਬੀ, ਛੇ ਫੁੱਟ ਚੌੜੀ ਹੈ ਟਰਾਲੀ। ਇਹ ਇਹ ਸਿੰਗਲ ਟਾਇਰੀ ਹੈ, ਜੈਕ ਵਾਲੀ ਟਰਾਲੀ ਹੈ, ਜਾਲੀਆਂ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ। ਤੇ ਇਹ ਜੋ ਤੁਸੀਂ ਦੂਸਰੀ ਟਰਾਲੀ ਦੇਖ ਰਹੇ ਹੋ, ਇਹ ਟਰਾਲੀ ਡਬਲ ਟਾਇਰੀ ਹੈ, ਜਾਲੀਆਂ ਇਹ ਤੇ ਵੀ ਲੱਗੀਆਂ ਹੋਈਆਂ ਨੇ। ਸਾਈਜ਼ ਇਸ ਦਾ ਵੀ ਬਾਰਾਂ ਫੁੱਟ ਲੰਬੀ ਹੈ, ਛੇ ਫੁੱਟ ਚੌੜੀ ਹੈ। ਜੈਕ ਵਾਲੀਆਂ ਦੋਵੇਂ ਟਰਾਲੀਆਂ ਨੇ ਤੇ ਦੋਵੇਂ ਟਰਾਲੀਆਂ ਦਾ ਸਾਈਜ਼ ਬਾਰਾਂ ਬਾਏ ਛੇ ਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਇਹ 'ਤੇ ਜੋ ਟਰਾਲੀਆਂ ਬਣਾਉਣ ਤੇ ਜੋ ਲੋਹਾ ਲੱਗਿਆ, ਸਾਰਾ ਲੋਹਾ ਟਾਟਾ ਦਾ ਵਰਤਿਆ ਗਿਆ ਹੈਗਾ। ਦੋਵਾਂ ਟਰਾਲੀਆਂ ਦਾ ਰੇਟ ਰੱਖਿਆ ਗਿਆ ਤਿੰਨ ਲੱਖ ਵੀਹ ਹਜ਼ਾਰ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਣਾ, ਕੋਈ ਫਿਕਸ ਨਹੀਂ ਰੇਟ। ਇਹ ਹੈਗੀਆਂ ਟਰਾਲੀਆਂ ਸੇਲ ਲਈ ਕਾਦੀਆਂ ਸ਼ਹਿਰ ਦੇ ਵਿੱਚ, ਪਿੰਡ ਹੈ ਵੀਰ ਦਾ ਗੁਰਦਾਸਪੁਰ ਏਰੀਏ ਦੇ ਵਿੱਚ ਨਾਥਪੁਰ, ਉੱਥੇ ਇਹ ਸੇਲ ਲਈ ਨੇ ਦੋਵਾਂ ਟਰਾਲੀਆਂ। ਜੇ ਕਿਸੇ ਵੀਰ ਨੇ ਖਰੀਦਣਾ ਹੋਵੇ, ਖਰੀਦਣੀਆਂ ਹੋਣ ਟਰਾਲੀਆਂ, ਨੰਬਰ ਇਹਨਾਂ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਸ ਨੂੰ ਖਰੀਦ ਸਕਦੇ ਹੋ ਜੀ ਟਰਾਲੀਆਂ ਨੂੰ। ਬਾਕੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।